ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? ਠੀਕ ਠਾਕ ਹੋ? ਇਸ ਵਕਤ ਅਸੀਂ ਖੜੇ ਹਾਂ ਜੀ ਜੈਕਸ ਪਿੱਜ਼ਾ ਕੈਫੇ nihal Singh wala ਵਿਖੇ। ਮੇਰੇ ਸੱਜੇ ਪਾਸੇ ਗੱਲ ਕਰੀਏ ਸਮਾਧ ਭਾਈ ਦੇ ਬੱਬੂ ਸਿੰਘ, ਮੇਰਾ ਭਰਾ ਹੈ ਛੋਟਾ, ਬੜਾ ਪਿਆਰ ਹੈਗਾ, ਨਿੱਕੇ ਹੁੰਦੇ ਬੜੇ ਇਕੱਠੇ ਰਹਿੰਦੇ ਰਹੇ ਆ।
ਹਾਂ, ਇਕੱਠੇ ਰਹਿੰਦੇ ਰਹੇ।
ਤੇ ਚਲੋ ਹਾਸੇ ਵਾਲੀਆਂ ਹਾਸੇ ਵਾਲੀਆਂ ਗੱਲਾਂ ਰਹਿ ਗਈਆਂ। ਤੇ ਜਦੋਂ ਵੀ ਆਉਂਦੇ ਆ ਜੈਕਸ ਪੀਜ਼ਾ nihal Singh ਵਾਲਾ ਤੇ ਬਹੁਤ ਹੀ ਮਤਲਬ ਜੇ ਐਂ ਕਹੀਏ ਅਗਲਾ ਕਹਿੰਦਾ ਖਣੀ ਵੀ ਬੋਲ ਕੇ ਉਹ ਕਰੀ ਜਾਂਦੇ ਆ। ਤੁਸੀਂ ਜ਼ਰੂਰ ਆਓ ਇੱਕ ਵਾਰੀ, ਪੀਜ਼ਾ ਖਾ ਕੇ ਜਾਓ, ਬਰਗਰ ਖਾ ਕੇ ਜਾਓ, ਜੋ ਵੀ ਮਤਲਬ ਬੱਤੀ ਪ੍ਰਕਾਰ ਦੇ ਇੱਥੇ ਚੀਜ਼ਾਂ ਆਈਟਮਾਂ ਤਿਆਰ ਹੁੰਦੀਆਂ। ਤੇ ਪੀਜ਼ਾ ਜੇ ਤੁਸੀਂ ਪੰਜਾਬ ਦੇ ਵਿੱਚ ਖਾਧਾ ਹੋਵੇ ਇਹਦੇ ਨਾਲ ਦਾ ਜਿਹੜਾ ਜੈਕਸ ਪੀਜ਼ੇ ਤੋਂ ਬਣਿਆ ਵਾ ਪੀਜ਼ਾ ਖਾਧਾ ਹੋਵੇ ਪੰਜਾਬ ਦੇ ਵਿੱਚ, ਬ- ਬਾਹਰ ਤਾਂ ਜਿਹੜੇ ਪੀਜ਼ੇ ਬਣਦੇ ਆ ਘੈਂਟ ਬਣਦੇ ਆ, ਆਪਣੇ ਪੰਜਾਬ 'ਚ ਕੀ ਆ, ਜਾਂ ਤਾਂ ਪੀਜ਼ਾ ਥੱਲਿਓਂ ਮੱਚਿਆ ਹੁੰਦਾ ਜਾਂ ਤਾਂ ਤੋਂ ਹੋਰ, ਮਤਲਬ ਚਲੋ ਸਾਰੇ ਵਧੀਆ ਕੰਮ ਕਰਦੇ ਆ, ਆਪਾਂ ਕਿਸੇ ਨੂੰ ਨਿੰਦਦੇ ਨਹੀਂ, ਪਰ ਇੱਥੇ ਸਾਡੇ ਵਾਲੇ ਪੀਜ਼ੇ ਤੇ ਇੱਕ ਵਾਰੀ ਆਇਓ ਜੈਕਸ ਪੀਜ਼ੇ ਤੇ, ਤੇ ਮੈਂ ਗਾਰੰਟੀ ਕਰਦਾ ਬਾਬਿਓ, ਤੁਸੀਂ ਜਾ ਕੇ ਸੌ ਬੰਦੇ ਨੂੰ ਨੀ ਨਾ ਦੱਸਿਆ ਵੀ ਯਾਰ ਪੀਜ਼ਾ ਖਾ ਕੇ ਆਏ ਤਾਂ ਜੈਕਸ ਪੀਜ਼ਾ ਤੇ ਖਾ ਕੇ ਆਏ। ਤੇ ਅਹ, ਮਤਲਬ ਇਹ ਵੀ ਨਹੀਂ ਗੱਲ ਵੀ ਕੋਈ ਕਈ ਵਾਰੀ ਹੁੰਦਾ ਵੀ ਕਲਾਕਾਰ ਪੈਸੇ ਲੈ ਕੇ ਬੋਲਦੇ ਹੋ ਜੀ, ਬੱਲੇ ਬੱਲੇ ਹੋਈ ਪਈ ਐ ਐਵੇਂ। ਆਪਣਾ ਆਪ ਦਾ ਕੰਮ ਹੈ, ਭਰਾ ਛੋਟਾ ਬੱਬੂ, ਘੱਟੋ ਘੱਟ ਪੰਜ ਛੇ ਲੋਕੇਸ਼ਨਾਂ ਖੁੱਲ੍ਹ ਚੁੱਕੀਆਂ, ਦਸ, ਬਾਘਾ ਪੁਰਾਣਾ, ਕੋਟਕਪੂਰਾ, ਭਦੌੜ, ਭਗਤਾ ਤੇ ਰਾਮਪੁਰਾ, ਮਹਿਲ ਕਲਾਂ, ਜਗਰਾਉਂ ਤੇ ਹੋਰ ਸੰਗਰੂਰ।
ਦਸ ਦਸ ਬਾਘਾ ਰਾਮਪੁਰਾ, ਮਹਿਲ ਕਲਾਂ, ਜਗਰਾਉਂ ਤੇ ਸੰਗਰੂਰ ਸੰਗਰੂਰ।
ਤੇ ਮਤਲਬ ਹੋਰ ਵੀ ਆ ਵੀ ਸਾਨੂੰ ਬਾਈ ਤੁਸੀਂ ਫਰੈਂਚਾਈ ਦਿਓ, ਫਰੈਂਚਾਈ ਦਿਓ ਹਨਾ। ਤੇ ਬਰਨਾਲੇ ਮੈਂ ਲੜ ਲੁੜ ਕੇ ਮੈਂ ਲੈ ਲੈਣੀ ਆ ਫਰੈਂਚਾਈ।
ਹਾਂ।
ਤੇ ਸੱਚੀ ਕਹਿਣਾ ਵੀ ਫੈਮਿਲੀ ਸਮੇਤ ਆਓ, ਬੱਚਿਆਂ ਨੂੰ ਲੈ ਕੇ ਆਓ। ਬਾਬਿਓ ਤੁਸੀਂ ਇੱਥੋਂ ਪੀਜ਼ਾ ਖਾ ਕੇ ਤੁਸੀਂ ਮੈਨੂੰ ਜਾਂ ਥੱਲੇ ਕਮੈਂਟ ਕਰਿਓ ਇਸ ਵੀਡੀਓ ਤੇ ਵੀ ਵਾਕਈ ਬਾਈ ਤੂੰ ਸਹੀ ਕਿਹਾ ਸੀ ਜਾਂ ਤੂੰ ਝੂਠ ਬੋਲਿਆ ਸੀ ਵੀ ਯਾਰ ਅਸੀਂ ਉੱਥੇ ਪੀਜ਼ਾ ਖਾ ਕੇ ਆਏ ਸਵਾਦ ਨਹੀਂ ਆਇਆਗਾ ਹਨਾ। ਤੇ ਜੇ ਤੁਸੀਂ ਵਧੀਆ ਲੱਗਿਆ ਥੱਲੇ ਕਮੈਂਟ ਕਰਿਓ ਵੀ ਵਾਕਈ ਭਾਨੇ ਜਿਹੜੀ ਤੂੰ ਗੱਲ ਕਹੀ ਸੀ ਉਹ ਇੱਕੀ ਪਰਸੈਂਟ ਤਾਂ ਹੈ, ਉੱਨੀ ਚੋਂ ਪੰਦਰਾਂ ਪਰਸੈਂਟ ਨਹੀਂ ਹੋ ਸਕਦੀ। ਅਸੀਂ ਆਪ ਆ ਕੇ ਜਦੋਂ ਵੀ ਖਾਣਾ ਹੁੰਦਾ ਪੀਜ਼ਾ ਇੱਥੇ ਹੀ ਖਾਂਦੇ ਹਾਂ, ਤੇ ਜੇ ਕਦੇ ਹੋਰ ਖਾਈਏ ਫਿਰ ਐਂ ਹੁੰਦਾ ਵੀ ਜੈਕਸ ਪੀਜ਼ੇ ਵਾਲੀ ਯਾਰ ਗੱਲ ਨਹੀਂ ਬਣੀ, ਕਿਉਂਕਿ ਇੱਕ ਤਾਂ ਕੋਈ ਵਿੱਚ ਮਸਾਲੇ ਨਹੀਂ, ਕੋਈ ਹੋਰ ਨਹੀਂ, ਲਿਕੁਇਡ ਨਹੀਂ ਪਾਉਣਾਗਾ ਵੀ ਜਿਹੜਾ ਕੋਈ ਇੱਦਾਂ ਹੋਵੇ, ਸਾਦਾ ਤੇ ਵਧੀਆ ਘੈਂਟ। ਬ- ਆਪਣਾ ਬਾਗ ਬਰਨਾਲਾ ਰੋਡ nihal Singh ਵਾਲਾ, ਜ਼ਰੂਰ ਆਇਓ। ਨਹੀਂ ਤਾਂ ਤੁਹਾਨੂੰ ਦੱਸਿਆ ਵੀ ਕੋਟਕਪੂਰੇ, ਸੰਗਰੂਰ ਜੇ ਕਦੇ ਵੀ ਖਾਣਾ ਦੇ ਤੇ ਥੱਲੇ ਕਮੈਂਟ ਕਰ ਲਿਓ, ਤੁਹਾਨੂੰ ਰਿਪਲਾਈ ਕਰ ਦਿਆਂਗੇ ਵੀ ਕਿੱਥੇ ਕਿੱਥੇ ਆ ਪੀਜੇ। ਕਈ ਵਾਰੀ ਬੰਦਾ ਦੂਰ ਹੁੰਦਾ ਉੱਥੇ ਵੀ ਉਹ ਕਰ ਸਕਦਾ। ਤੇ ਨਿਹਾਲ ਸਿੰਘ ਵਾਲੇ ਤੋਂ ਨੇੜੇ ਨੇੜੇ ਜਿੰਨੇ ਪਿੰਡ ਆ ਤੁਸੀਂ ਘਰੇ ਵੀ ਪੀਜ਼ਾ ਮੰਗਾ ਸਕਦੇ ਹੋ, ਜੋ ਵੀ ਖਾਣ ਪੀਣ ਵਾਲੀ ਚੀਜ਼ ਆ ਮੰਗਾਉਣੀ ਤੁਸੀਂ ਆਰਡਰ ਕਰਿਓ ਤੇ ਤੁਹਾਨੂੰ ਘਰੇ ਵੀ ਹੋਮ ਡਿਲੀਵਰੀ ਕਰਦੇ ਆ। ਸੋ ਮਿਹਰਬਾਨੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸ਼ੇਅਰ ਕਰਨ ਦੇ ਨਾਲ ਤੁਹਾਨੂੰ ਖੁਸ਼ੀ ਦੀ ਖਬਰ ਮਿਲੇਗੀ। ਸੱਤ ਜਣਿਆਂ ਨੂੰ ਸ਼ੇਅਰ ਕਰਨਾ ਵੀਡੀਓ। Thank you ਜੀ।
ਪਤਾ।